ਜਿਹੜਾ ਬਾਬਾ ਜਿਹਾ ਹੈਗਾ ਇਹ ਗੁਰਿੰਦਰ ਵੀ, ਇਹ ਇੰਡੀਆ ਉਂਡੀਆ ਵਿੱਚ ਨਹੀਂ ਜਨਾਨੀਆਂ ਨੂੰ ਲਾਈਕ ਕਰਦਾ। ਨਾ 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 ਨਾ, ਕਹਿੰਦਾ ਇੰਡੀਆ ਦੇ ਜਨਾਨੀਆਂ ਤਾਂ ਮੁਸ਼ਕੀਆਂ ਬਹੁਤ ਹੁੰਦੀਆਂ। ਮੈਂ ਨਹੀਂ ਕਹਿੰਦੀ, ਸਹੁੰ ਲੱਗੇ ਧਰਮਰਾਜ ਮਰ ਜੇ ਮੈਂ ਝੂਠ ਬੋਲਾਂ। ਇਹ ਕਹਿੰਦਾ ਇਹ ਸਪੇਨ ਵਿੱਚ ਰਹਿੰਦਾ ਹੈ। ਸਪੇਨ ਦੇ ਵਿੱਚ ਇਹਦੇ ਬਹੁਤ ਵੱਡਾ ਕਾਰੋਬਾਰ ਹੈ, ਜਿਹਦੇ ਵਿੱਚ ਪਾਰਟਨਰਸ਼ਿਪ ਮਜੀਠੀਏ ਦੀ ਵੀ ਹੈ, जो आज तक कभी किसी को पता नहीं था, पता चल गया। अब चल गया, बात निकली है, निकली है तो निकल के बड़ी दूर तक जाएगी, राइट? वैसे भी माशाल्लाह जो मेरी जुबान है, ये जब भी बोलती है, खुलती है, बड़ी बात दूर तक ही चली जाती है, बहुत दूर निकल जाती है। सो उसमें भी इसका पार्टनरशिप है और अ, जब ये जाते हैं स्पेन में तो वहां पे गोरी गोरी, चिट्टी चिट्टी, गुलाबी गुलाबी मेमें पसंद है इनको, पूरी फिट फिगर वाली है। इंडिया की औरतें औरतों को तो ये कुछ तुच्छ नहीं समझते हैं और यहाँ पे आके ये लोग इज्जत बना लेते कि हम बाबा हैं। बाबा नहीं है, ये झोल है, झोल, मैं बता रही हूँ। अब सडनली दो हज़ार सत्ताईस आने से पहले राजा भी आ गया ਨਾਭੇ ਦਾ। ਅੱਛਾ, ਮੈਂ ਨਾ ਇੱਕ ਗੱਲ ਦੱਸਦੀ ਹਾਂ ਆਪਣੇ ਬਾਰੇ। ਹੁਣ ਇਹ ਨਾ ਕਿਹੋ ਵੀ ਨੈਂਸੀ ਜੋਕ ਛੱਡ ਰਹੀ ਹੈ। ਮੈਂ ਸੱਚੀ ਜੋਕਿੰਗ ਦੇ ਮੂਡ 'ਚ ਬਿਲਕੁਲ ਨਹੀਂ ਆ, ਮੇਰੀ ਮੰਮੀ ਨੂੰ ਚਾਹੇ ਪੁੱਛ ਲਿਓ। ਮੈਂ ਨਾ ਬਚਪਨ ਤੋਂ ਇੱਕ ਡ੍ਰੀਮ ਦੇਖਦੀ ਹਾਂ, ਜਿਵੇਂ ਨਾਭੇ ਵਾਲੇ ਮੁੰਡੇ ਨੇ ਆਪਣਾ ਸੁਪਨਾ ਦੱਸਤਾ ਤੇ ਇਹਨੇ ਨਾਭੇ ਵਾਲੇ ਦੇ ਰਾਜਾ ਬਣ ਗਿਆ। ਹੁਣ ਇਦਾਂ ਤਾਂ ਇੱਕ ਸੁਪਨਾ ਮੈਨੂੰ ਆਂਦਾ, ਪਰ ਮੈਂ ਤਾਂ ਕਦੀ ਕਿਸੇ ਨਾਲ ਸ਼ੇਅਰ ਨਹੀਂ ਕੀਤਾ। ਮੈਂ ਤਾਂ ਕਿਹਾ ਨਹੀਂ ਮੈਂ ਫਲਾਨੀ ਜਗ੍ਹਾ ਦਾ ਰਾਜਾ, ਮੈਨੂੰ ਮੇਰਾ ਮੇਰਾ ਰਾਜਪਾਟ ਵਾਪਸ ਦੇ ਦਿਓ। ਸੋ ਮੈਨੂੰ ਹਮੇਸ਼ਾ ਇੱਕ ਸੁਪਨਾ ਆਉਂਦਾ ਹੈ ਕਿ ਮੈਂ ਘੋੜੇ ਤੇ ਸਵਾਰ ਹਾਂ, ਸ਼ਾਹੀ ਪੋਸ਼, ਜਿਹੜੇ ਸ਼ਾਹੀ ਕੱਪੜੇ, ਉਹ ਮੈਂ ਲਿਬਾਸ ਪਾਇਆ ਹੋਇਆ ਤੇ ਹੱਥ 'ਚ ਮੇਰੇ ਕਿਰਪਾਨ ਹੈ। ਮੈਂ ਕਿਸੇ ਯੁੱਧ ਦੇ ਵਿੱਚ ਆ, ਮੈਂ ਪੂਰੀ ਕਿਰਪਾਨ ਚਲਾਨੀ ਹੈ, ਪੂਰਾ ਯੁੱਧ ਲੜਦਾ ਹੈ, ਪਰ ਮੈਂ ਬੰਦਾ ਹਾਂ। ਔਰ ਜਦੋਂ ਮੈਂ ਸਵੇਰੇ ਉੱਠਦੀ ਹਾਂ, ਮੇਰਾ ਸੱਚੇ ਰਾਈਟ ਹੈਂਡ ਇੰਨਾ ਦੁਖ ਰਿਹਾ ਹੁੰਦਾ। ਮੈਂ ਆਪਣੀ ਮਦਰ ਨੂੰ ਦੱਸਦੀ ਨਹੀਂ, ਮੰਮੀ, ਮੇਰਾ ਹੱਥ ਬਹੁਤ ਦੁਖ ਰਿਹਾ। ਕਹਿੰਦੇ, ਕਿਉਂ, ਤੂੰ ਇੱਕ ਪਾਸੇ ਸੁੱਤੀ ਹੋਣੀ ਹੈ? ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਸਾਰੀ ਰਾਤ, ਮੈਂ ਕਿਹਾ, ਯੁੱਧ ਲੜਿਆ ਕਿਰਪਾਨ ਲੈ ਕੇ ਘੋੜੇ ਤੇ ਬਹਿ ਕੇ। ਔਰ ਸੱਚੀ ਇਸ ਜਨਮ ਦੇ ਵਿੱਚ ਮੈਂ ਕਦੀ ਵੀ ਕਿਰਪਾਨ ਚਲਾਣੀ ਨਹੀਂ ਸਿੱਖੀ, ਪਰ ਦਾਅ ਪੇਚ ਸਾਰੇ ਆਉਂਦੇ ਆ। ਜੇ ਕੋਈ ਬੰਦਾ ਮੰਨ ਲਓ ਕਿਰਪਾਨ ਲੈ ਕੇ ਪੈ ਗਿਆ ਮੇਰੇ ਮਗਰ ਤੇ ਮੇਰੇ ਹੱਥ 'ਚ ਕਿਰਪਾਨ ਹੈ, ਕਸਮ ਉਸ ਖੁਦਾ ਬਣਾਣੇ ਵਾਲੇ ਦੀ ਵੀ ਬੰਦਾ ਵੱਢ ਦੂੰਗੀ। ਇੰਨਾ ਹੁਨਰ ਆ ਮੇਰੇ ਕੋਲ ਕਿਰਪਾਨ ਚਲਾਉਣ ਦਾ, ਪਰ ਮੈਂ ਸਿੱਖਿਆ ਨਹੀਂ ਕਦੀ। ਸੋ ਕਈ ਵਾਰ ਪਿਛਲੇ ਜਨਮ ਦੀ ਕੋਈ ਚੀਜ਼ਾਂ ਇਨਸਾਨ ਦੇ ਨਾਲ ਅਗਲੇ ਜਨਮ 'ਚ ਆਉਂਦੀਆਂ, ਉਹਨੂੰ ਉਸ ਚੀਜ਼ ਦਾ ਗਿਆਨ ਹੁੰਦਾ ਹੈ। ਹੁਣ ਮੈਂ ਸੋਚਿਆ ਵੀ ਮੈਂ ਕਿਹੜੇ ਦੇਸ਼ ਦਾ ਰਾਜਾ ਹੋ ਸਕਦਾ? ਕਿ ਮਹਾਰਾਣਾ ਪ੍ਰਤਾਪ ਜੀ ਦਾ ਵੰਸ਼ਜ ਆ ਮੈਂ, ਇਹ ਕਿ ਹਲਦੀ ਘਾਟੀ ਦਾ ਯੁੱਧ ਲੜਿਆ ਸੀ ਮੈਂ? ਮੈਂ ਸੋਚਦੀ ਰਹਿੰਦੀ ਹਾਂ, ਪਰ ਰਾਜਾ ਨਹੀਂ ਸੀ ਮੈਂ। ਮੈਨੂੰ ਇਹ ਲੱਗਦਾ ਜਿਵੇਂ ਕੋਈ ਸੈਨਾਪਤੀ, ਅੱਛਾ ਤਕੜਾ ਅਹੁਦਾ ਸੀ ਮੇਰਾ ਕੋਈ। ਮੈਂ ਤਾਂ ਪਤੰਦਰੋਂ ਲੱਭ ਲੱਭ ਕੇ ਮਰ ਗਈ।
If you want to date to marry, then this is for you. Because on Aisle, everyone's already clear about their likes, values, and the future. Being on the same page is cool, right? Clarity is attractive, and Aisle knows it. Download the app now.
ਕਿ ਮੈਂ
रात गहरी है और मूड भी। वैलेंटाइन वीक की रातें अब अकेली नहीं कटेगी। एक क्लिक और डायरेक्ट वीडियो कॉल पे कोई इतनी प्यारी जो आपकी हर बात समझे और थोड़ा सा ब्लश भी करे। हंड्रेड।
ਕਿੱਥੇ ਕੇਸ ਪਾਵਾਂ? ਫਿਰ ਮੈਂ ਹੁਣ ਪਤਾ ਕੀ ਸੋਚਿਆ, ਬਾਬਾ ਜੀ ਗੁਰਵਿੰਦਰ ਢਿੱਲੋਂ ਬਾਬਾ ਜੀ, ਮੈਨੂੰ ਇਦਾਂ ਦਾ ਸੁਪਨਾ ਬਚਪਨ ਤੋਂ ਲੈ ਕੇ ਹੁਣ ਤੱਕ ਆ ਰਿਹਾ, ਮੇਰਾ ਵੀ ਉਧਾਰ ਕਰੋ ਬਾਬਾ ਜੀ। ਉਹਨੂੰ ਨਾਭੇ ਦਾ ਮਹਿਲ ਦਵਾਤਾ, ਮੈਨੂੰ ਵੀ ਕੋਈ ਮਹਿਲ ਲੈ ਕੇ ਦਿਓ। ਮੈਂ ਵੀ ਕਹਿਣ ਜੋਗੀ ਹੋਵਾਂ ਕਿ ਮੈਂ ਇਸ ਮਹਿਲ ਦਾ ਸੈਨਾਪਤੀ ਰਾਜਾ ਸੀ, ਮੇਰਾ ਇਹ ਮਹਿਲ ਸੀ। ਤੁਸੀਂ ਕਰਾ ਸਕਦੇ ਹੋ ਸਿਰਫ, ਹੋਰ ਕੋਈ ਨਹੀਂ ਕਰਾ ਸਕਦਾ ਬਾਬਾ ਜੀ। ਹਾਂ ਗੁਰਵਿੰਦਰ ਬਾਬਾ ਜੀ, ਕਿੰਨਾ ਸੌਖਾ ਹੁੰਦਾ ਆਪਣੇ ਮੂਹਰੇ ਬਾਬਾ ਲਾ ਲੈਣਾ। ਲੱਛਣ ਸਾਰੇ ਕੰਜਰਾਂ ਵਾਲੇ, ਚੋਰ ਬਜ਼ਾਰੀ। ਆਏ ਆਂਦਾ ਪਤੰਦਰ ਦਾ ਕਾਲੀ ਗੱਡੀ 'ਚ ਹੂਕਦਾ ਵੀ ਜੇ ਤੁਸੀਂ ਪਿੱਛੇ ਨਾ ਨਾ ਹਟੇ ਨੇ ਗੱਡੀ ਤੁਹਾਡੇ ਉੱਤੋਂ ਦੀ ਕੱਢ ਦੇਣੀ ਆ। ਸਾਲਾ ਏਡੀ ਭਿਅੰਕਰ ਐਂਟਰੀ ਤਾਂ ਅਜੇ ਦੇਵਗਨ ਨਹੀਂ ਮਾਰਦਾ ਫਿਲਮਾਂ 'ਚ, ਅਕਸ਼ੇ ਕੁਮਾਰ ਨਹੀਂ ਮਾਰਦਾ, ਜਿੰਨੀ ਇਹਨੇ ਮਾਰੀ ਆ। ਇਹ ਜਦੋਂ ਬਾਬਾ ਗੱਡੀ ਤੋਂ ਆਉਂਦਾ ਨਾ, ਲੰਘਦਾ ਗੁਰਿੰਦਰ ਢਿੱਲੋਂ, ਉਹ ਗਾਣਾ ਲਾ ਦਿਆ ਕਰੋ, ਕਿਹੜਾ ਉਹ ਧੁਰੰਧਰ ਮੂਵੀ ਦਾ ਹਿਫਤੂ ਹੁਫਤੂ ਹਿਫਤੂ ਫੂਸੂ ਕਿਹੜਾ ਨਾ, ਉਹ ਲਾਇਆ ਕਰੋ ਇਹਦੀ ਐਂਟਰੀ ਦੇ ਉੱਪਰ।